ਸਰਬ ਬੈਕੁੰਠ ਮੁਕਤ ਮੋਖ ਪਾਏ, ਏਕ ਨਿਮਖ ਹਰ ਕੇ ਗੁਣ ਗਾਏ। ਧੰਨ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਜੀ ਪਾਵਨ ਪਵਿੱਤਰ ਪੰਕਤੀਆਂ ਦੇ ਅੰਦਰ ਫੁਰਮਾਨ ਕਰਦੇ ਹਨ, ਸਰਬ ਬੈਕੁੰਠ, ਬੈਕੁੰਠ ਦਾ ਮਤਲਬ ਹੈ ਸਵਰਗ। ਕਹਿਣ ਲੱਗੇ ਇੱਕ ਅੱਧੇ ਸਵਰਗ ਦੀ ਤਾਂ ਗੱਲ ਛੱਡੋ, ਜਿੰਨੇ ਵੀ ਇਸ ਸ੍ਰਿਸ਼ਟੀ ਤੇ ਸਵਰਗ ਨੇ, ਤੇ ਨਾਲ ਹੀ ਕਹਿ ਦਿੱਤਾ ਮੁਕਤ ਮੋਖ ਪਾਏ। ਮੁਕਤੀ ਦੇ, ਮੋਕਸ਼ ਦੇ ਜੋ ਰਸਤੇ ਮਨੁੱਖ ਲੱਭਦਾ ਫਿਰਦਾ, ਬੜੇ ਤਰੀਕੇ ਵਰਤਦਾ ਹੈ, ਕਿਉਂਕਿ ਇਨਸਾਨ ਜਦੋਂ ਧਰਮ ਦੇ ਰਸਤੇ ਤੇ ਤੁਰਦਾ ਹੈ ਨਾ, ਉਦੋਂ ਦੋ ਚੀਜ਼ਾਂ ਦੀ ਤਮੰਨਾ ਕਰਦਾ। ਇੱਕ ਤੇ ਕਹਿੰਦਾ ਵੀ ਮੈਂ ਨਾਮ ਜਪਾਂ, ਮੈਂ ਸਵਰਗਾਂ 'ਚ ਜਾਏਗਾ। ਚੇਤੇ ਰੱਖਣਾ, ਬਾਣੀ ਨੇ ਇੱਕ ਗੱਲ ਕਹੀ ਹੈ, ਕਿਆ ਨਰਕ ਕਿਆ ਸੁਰਗ ਵਿਚਾਰਾ, ਸੰਤਨ ਦੋ ਰਾਧੇ। ਕਹਿਣ ਲੱਗੇ ਨਰਕ ਸਵਰਗ ਇਹ ਜਿਹੜਾ ਨਾਮ ਜਪਣ ਵਾਲਾ ਸੱਚਾ ਸੇਵਕ ਹੈ ਉਹ ਰੱਦ ਕਰ ਦਿੰਦਾ ਹੈ। ਉਹ ਕਹਿੰਦੇ ਮਾਲਕ ਸੱਚੇ ਪਾਤਸ਼ਾਹ ਜੀ, ਸਵਰਗ ਵੀ ਤੇਰਾ ਬਣਾਇਆ, ਨਰਕ ਵੀ ਤੇਰਾ ਬਣਾਇਆ, ਜਿੱਥੇ ਤੇਰੀ ਰਜ਼ਾ ਹੋਈ ਉੱਥੇ ਭੇਜ ਦੇ। ਆਪ ਆਪਣੇ ਆਪ ਕੋਈ ਚੁਆਇਸ ਨਹੀਂ। ਇੱਕ ਗੁਰਸਿੱਖ ਵਾਸਤੇ ਕੋਈ ਕਨਸੈਪਟ ਨਹੀਂ ਵੀ ਉਹ ਸਵਰਗ ਮੰਗੇ, ਮੁਕਤੀ ਮੋਕਸ਼ ਮੰਗੇ, ਇਸ ਤਰ੍ਹਾਂ ਦਾ ਕੋਈ ਕਨਸੈਪਟ ਨਹੀਂ। ਬਾਣੀ ਕਹਿ ਰਹੀ ਹੈ ਕਿ ਭਾਈ ਤੁਸੀਂ ਆਪਣੇ ਜੀਵਨ ਨੂੰ ਇਸ ਜੀਵਨ ਦੇ ਵਿੱਚ ਰਹਿੰਦਿਆਂ ਹੋਇਆਂ ਹੀ ਆਪਣੇ ਆਪ ਨੂੰ ਸਵਰਗਾਂ ਦੇ ਵਿੱਚ, ਸਵਰਗਾਂ ਦੇ ਵਾਸੀ ਬਣਾ ਸਕਦੇ ਹੋ, ਕੇਵਲ ਤੇ ਕੇਵਲ ਗੁਰੂ ਦੇ ਉਪਦੇਸ਼ ਤੇ ਚੱਲ ਕੇ। ਤੁਹਾਡੇ ਵਾਸਤੇ ਇੱਥੇ ਹੀ ਸਾਰਾ ਕੁਝ ਸਵਰਗ ਬਣ ਜਾਏਗਾ, ਅੱਗੇ ਜਾ ਕੇ ਸਵਰਗ ਲੱਭਣ ਦੀ ਲੋੜ ਨਹੀਂ। ਇੱਥੇ ਬੈਕੁੰਠ ਸ਼ਬਦ ਕਿਉਂ ਆਇਆ? ਸਤਿਗੁਰ ਪਾਤਸ਼ਾਹ ਜੀ ਕਹਿਣ ਲੱਗੇ ਸਰਬ ਬੈਕੁੰਠ ਮੁਕਤ ਮੋਖ ਪਾਏ। ਜਿਹੜਾ ਮਨੁੱਖ, ਕਿਉਂਕਿ ਅਗਲੀ ਪੰਕਤੀ ਨੇ ਇਹਦਾ ਸ਼ਬਦ ਦਾ ਅਰਥ ਕਲੀਅਰ ਕਰਨਾ ਹੈ, ਪਹਿਲਾਂ ਅਗਲੀ ਪੰਕਤੀ ਦਾ ਕਰਨਾ ਪਏਗਾ ਅਰਥ। ਅਗਲੀ ਪੰਕਤੀ ਹੈ ਏਕ ਨਿਮਖ ਹਰ ਕੇ ਗੁਣ ਗਾਏ। ਇੱਕ ਨਿਮਖ, ਨਿਮਖ ਦਾ ਮਤਲਬ ਹੈ ਅੱਖ ਝਮਕਦੇ ਨਾ ਆਪਾਂ, ਅੱਖ ਝਮਕਣ ਦਾ ਕਿੰਨਾ ਕੁ ਟਾਈਮ ਲੱਗਦਾ, ਇਹਨੂੰ ਨਿਮਖ ਕਿਹਾ ਜਾਂਦਾ ਹੈ। ਜਿਵੇਂ ਅੱਜ ਸਭ ਤੋਂ ਛੋਟੀ ਇਕਾਈ ਟਾਈਮ ਨੂੰ ਮਾਪਣ ਦੀ ਸਕਿੰਟ ਹੈ, ਜਾਂ ਮਿਲੀ ਸਕਿੰਟ ਲਾ ਲਓ, ਉਦੋਂ ਵੀ ਛੋਟਾ ਹੈ। ਪਹਿਲੇ ਟਾਈਮਾਂ ਦੇ ਵਿੱਚ ਸਮੇਂ ਨੂੰ ਮਾਪਣ ਦੀ ਜਿਹੜੀ ਸਭ ਤੋਂ ਛੋਟੀ ਇਕਾਈ ਸੀ ਉਹ ਸੀ ਅੱਖ ਦਾ ਝਮਕਣਾ। ਅੱਠ ਵਾਰੀ ਅੱਖ ਝਮਕਦੀ ਸੀ ਤੇ ਇੱਕ ਪਲ ਕਿਹਾ ਜਾਂਦਾ ਸੀ ਉਹਨੂੰ। ਪੰਦਰਾਂ ਪਲ ਹੁੰਦੇ ਸੀ ਤੇ ਇੱਕ ਵਿਸਾ ਕਿਹਾ ਜਾਂਦਾ ਸੀ। ਜਿਵੇਂ ਆਪਾਂ ਕੀਰਤਨ ਸੋਹਲੇ ਦੇ ਵਿੱਚ ਵੀ ਪੜ੍ਹਦੇ ਹਾਂ, ਵਿਸਵੇ ਚੱਸੀਆਂ ਘੜੀਆਂ ਪਹਿਰਾ ਥਿੱਤੀ ਵਾਰ ਮਾਹੂ ਹੁਆ, ਉਹ ਟਾਈਮ ਦੀਆਂ ਇਕਾਈਆਂ ਨੇ ਸਾਰੀਆਂ। ਇੱਥੇ ਸਤਿਗੁਰਾਂ ਨੇ ਆਖਿਆ ਏਕ ਨਿਮਖ ਹਰ ਕੇ ਗੁਣ ਗਾਏ।
ਜਿਹੜਾ ਮਨੁੱਖ ਇੱਕ ਸਕਿੰਟ ਵਾਸਤੇ ਵੀ ਪਰਮਾਤਮਾ ਦੇ ਨਾਲ ਅੰਦਰੋਂ ਜੁੜਦਾ ਹੈ, ਉਹਨੂੰ ਕੀ ਪ੍ਰਾਪਤ ਹੁੰਦਾ ਹੈ? ਸਰਬ ਬੈਕੁੰਠ ਮੁਕਤ ਮੋਖ ਪਾਏ। ਸਮਝ ਲਓ ਉਸ ਮਨੁੱਖ ਨੇ ਸਾਰੇ ਸਵਰਗ ਪ੍ਰਾਪਤ ਕਰ ਲਏ, ਸਾਰੇ ਮੁਕਤੀ ਦੇ ਮੋਕਸ਼ ਦੇ ਸਾਰੇ ਰਸਤੇ ਲੱਭ ਲਏ, ਸਭ ਕੁਝ ਹਾਸਲ ਕਰ ਲਿਆ, ਜਿਹਨੇ ਇੱਕ ਸਕਿੰਟ ਵਾਸਤੇ ਵੀ ਆਪਣੇ ਮਨ ਨੂੰ ਗੁਰੂ ਦੇ ਨਾਲ ਜੋੜ ਲਿਆ। ਕਿੰਨੀ ਵੱਡੀ ਗੱਲ ਵੇਖੋ, ਇਹਨਾਂ ਦੋ ਪੰਕਤੀਆਂ 'ਚ ਸਮੇਟ ਕੇ ਸਾਨੂੰ ਦੱਸੀ ਹੈ। ਅਗਲਾ ਬਚਨ ਸਤਿਗੁਰ ਜੀ ਫਰਮਾਨ ਕਰਦੇ ਹਨ, ਅਨਕ ਰਾਜ ਭੋਗ ਵਡਿਆਈ, ਹਰ ਕੇ ਨਾਮ ਕੀ ਕਥਾ ਮਨ ਭਾਈ। ਕਹਿਣ ਲੱਗੇ ਨਾਮ ਜਪਣ ਵਾਲੇ ਦੀ ਅਵਸਥਾ ਸਿਰਫ ਇੱਕ ਪਲ ਵਾਸਤੇ ਜੁੜੇ ਹੋਏ ਦੀ ਉਹ ਅਵਸਥਾ ਬਣ ਜਾਂਦੀ ਹੈ। ਅਨਕ ਰਾਜ ਭੋਗ ਵਡਿਆਈ, ਇਹ ਉਹ ਚੀਜ਼ਾਂ ਨੇ ਜਿਹੜੀਆਂ ਦੀ ਤਮੰਨਾ ਮਨੁੱਖ ਜਿਉਂਦੇ ਜੀ ਕਰਦਾ ਹੈ। ਕਹਿਣ ਲੱਗੇ ਉਸ ਮਨੁੱਖ ਨੂੰ ਇਉਂ ਮੰਨ ਲਓ ਜਿਵੇਂ ਅਨੇਕਾਂ ਰਾਜ ਭਾਗ ਮਿਲ ਗਏ ਹੋਣ, ਭੋਗ ਪਦਾਰਥ ਮਿਲ ਗਏ ਹੋਣ, ਵਡਿਆਈਆਂ ਮਿਲ ਗਈਆਂ ਹੋਣ, ਸਾਰਾ ਕੁਝ ਉਸ ਮਨੁੱਖ ਨੂੰ ਮਿਲ ਗਿਆ ਜਿਹੜਾ ਇੱਕ ਪਲ ਵਾਸਤੇ ਵੀ ਗੁਰੂ ਦੇ ਨਾਲ ਅੰਦਰੋਂ ਜੁੜ ਗਿਆ, ਅੰਦਰੋਂ ਜੁੜ ਕੇ ਜਿਹਨੇ ਵਾਹਿਗੁਰੂ ਕਹਿ ਦਿੱਤਾ। ਅਗਲਾ ਬਚਨ ਕਹਿਣ ਲੱਗੇ, ਹਰ ਕੇ ਨਾਮ ਕੀ ਕਥਾ ਮਨ ਭਾਈ। ਜਿਸ ਮਨੁੱਖ ਦੇ ਮਨ ਵਿੱਚ ਪ੍ਰਭੂ ਦੇ ਨਾਮ ਦੀ ਗੱਲ ਜੱਚ ਗਈ, ਮਿੱਠੀ ਲੱਗ ਗਈ, ਕਥਾ ਮਨ ਭਾਈ, ਭਾਈ ਦਾ ਮਤਲਬ ਹੈ ਚੰਗਾ ਲੱਗਣਾ, ਭਾ ਜਾਣਾ। ਕਹਿਣ ਲੱਗੇ ਜਿਸ ਮਨੁੱਖ ਨੂੰ ਗੁਰੂ ਦੀਆਂ ਗੱਲਾਂ ਭਾ ਗਈਆਂ, ਚੰਗੀਆਂ ਲੱਗਣ ਲੱਗ ਗਈਆਂ, ਮੰਨ ਲਓ ਉਸ ਨੇ ਸਾਰੇ ਰਾਜ ਭਾਗ ਭੋਗ ਵਡਿਆਈਆਂ ਪ੍ਰਾਪਤ ਕਰ ਲਏ, ਕੋਈ ਤਮੰਨਾ ਨਹੀਂ ਬਾਕੀ ਰਹਿ ਗਈ। ਅਗਲਾ ਬਚਨ ਕਹਿਣ ਲੱਗੇ, ਬਾਹੋ ਭੋਜਨ ਕਾਪਰ ਸੰਗੀਤ, ਰਸਨਾ ਜਪਤੀ ਹਰ ਹਰ ਨੀਤ। ਜਿਸ ਮਨੁੱਖ ਦੀ ਜ਼ੁਬਾਨ ਪ੍ਰਭੂ ਦਾ ਨਾਮ ਜਪਣ ਲੱਗ ਗਈ, ਰਸਨਾ ਜਪਤੀ, ਰਸਨਾ ਕਹਿੰਦੇ ਨੇ ਜ਼ੁਬਾਨ ਨੂੰ, ਇਹ ਰਸਨਾ ਤਾਂ ਕਹਿੰਦੇ ਨੇ ਇਹ ਹਰ ਇੱਕ ਚੀਜ਼ ਦਾ ਰਸ ਗ੍ਰਹਿਣ ਕਰਦੀ ਹੈ, ਇਹ ਰਸ ਲੈਂਦੀ ਹੈ, ਇਸ ਕਰਕੇ ਇਸ ਨੂੰ ਰਸਨਾ ਕਿਹਾ ਜਾਂਦਾ ਹੈ। ਰਸਨਾ ਜਪਤੀ ਹਰ ਹਰ ਨੀਤ, ਨੀਤ ਦਾ ਮਤਲਬ ਹੈ ਨਿਤ, ਸਦਾ। ਜਿਸ ਮਨੁੱਖ ਦੀ ਜ਼ੁਬਾਨ ਸਦਾ ਪਰਮਾਤਮਾ ਦਾ ਨਾਮ ਜਪਣ ਗਿੱਝ ਗਈ, ਕਹਿਣ ਲੱਗੇ ਬਹੁ ਭੋਜਨ ਕਾਪਰ ਸੰਗੀਤ, ਉਸ ਮਨੁੱਖ ਨੂੰ ਸਮਝ ਲਓ ਸਾਰੇ ਕਿਸਮਾਂ ਦੇ ਖਾਣੇ, ਸਾਰੇ ਕਿਸਮਾਂ ਦੇ ਕੱਪੜੇ, ਸੰਗੀਤ, ਰੰਗ, ਰਾਗ ਰੰਗ ਸਭ ਕੁਝ ਹਾਸਲ ਹੋ ਗਿਆ। ਇਹੋ ਚੀਜ਼ਾਂ ਨਾ ਜੋ ਮਨੁੱਖ ਜਿਨ੍ਹਾਂ ਚੀਜ਼ਾਂ ਵਾਸਤੇ ਭੱਜਾ ਫਿਰਦਾ ਹੈ, ਜਾਂ ਕਹਿੰਦਾ ਮੈਂ ਚੰਗੇ ਤੋਂ ਚੰਗਾ ਖਾਵਾਂ, ਜਾਂ ਕਹਿੰਦਾ ਮੈਂ ਚੰਗੇ ਤੋਂ ਚੰਗਾ ਪਹਿਨਾਂ, ਜਾਂ ਕੋਈ ਚੰਗੇ ਸੰਗੀਤ ਲਾਗੇ ਚੱਲਦੇ ਹੋਣ ਕੰਨਾਂ ਦੇ ਵਿੱਚ। ਵੇਖਿਆ ਨਾ, ਸੰਗੀਤ ਵਾਸਤੇ ਲੋਕ ਕਿੰਨਾ ਕਿੰਨਾ ਪੈਸਾ ਖਰਚ ਦਿੰਦੇ ਨੇ। ਉਹ ਗੀਤ ਇੱਕ ਹੀ ਸੁਣਨਾ ਹੁੰਦਾ, ਪਰ ਉਸ ਨੂੰ ਸੁਣਨ ਦਾ ਤਰੀਕਾ ਲੱਖਾਂ ਰੁਪਈਆ ਲੋਕ ਇਹਨਾਂ ਰੰਗ ਤਮਾਸ਼ਿਆਂ ਲਈ ਖਰਚ ਸਿੱਟਦੇ ਨੇ। ਕਹਿਣ ਲੱਗੇ ਉਹ ਸਾਰੇ ਹੀ ਆਨੰਦ ਜਿਹੜੇ ਆਨੰਦ ਤੂੰ ਲੱਖਾਂ ਰੁਪਈਏ ਲਾ ਕੇ ਪ੍ਰਾਪਤ ਕਰਨੇ ਨੇ, ਚੇਤੇ ਰੱਖੀਂ, ਤੇਰੀ ਰਸਨਾ ਜਦੋਂ ਵਾਹਿਗੁਰੂ ਕਹਿਣਾ ਸਿੱਖ ਗਈ ਨਾ, ਉਹ ਸਾਰੇ ਆਨੰਦ ਤੈਨੂੰ ਮੁਫਤ ਚ ਫ੍ਰੀ ਦੇ ਵਿੱਚ ਹੀ ਮਿਲ ਜਾਣੇ ਨੇ। ਅਗਲਾ ਬਚਨ ਕਹਿਣ ਲੱਗੇ, ਭਲੀ ਸੋ ਕਰਨੀ ਸੋਭਾ ਧਨਵੰਤ, ਹਿਰਦੈ ਬਸੈ ਪੂਰਨ ਗੁਰਮੰਤ। ਭਲੀ ਸੋ ਕਰਨੀ, ਕਰਨੀ ਦਾ ਮਤਲਬ ਹੈ ਜੋ ਕੁਝ ਅਸੀਂ ਦਿਨ ਭਰ ਕਰਦੇ ਹਾਂ, ਸਾਡਾ ਆਚਰਣ ਕੀ ਹੈ, ਉਸ ਮਨੁੱਖ ਦਾ ਆਚਰਣ ਵੀ ਚੰਗਾ ਹੋ ਜਾਂਦਾ ਹੈ। ਨਾਮ ਜਪਣ ਵਾਲੇ ਦੀ ਗੱਲ ਹੈ। ਕਹਿਣ ਲੱਗੇ ਭਲੀ ਸੋ ਕਰਨੀ, ਉਹਦੀ ਕਰਨੀ, ਉਸ ਦਾ ਆਚਰਣ, ਉਸ ਦੇ ਕੰਮਕਾਰ, ਆਚਾਰ ਵਿਹਾਰ, ਮਿਲਣ ਵਰਤਣ, ਸਾਰਾ ਕਹਿੰਦੇ ਭਲਾ ਹੋ ਜਾਂਦਾ ਹੈ, ਇਮਾਨਦਾਰੀ ਵਾਲਾ ਹੋ ਜਾਂਦਾ ਹੈ। ਸੋਭਾ ਧਨਵੰਤ, ਉਸ ਮਨੁੱਖ ਨੂੰ ਸੋਭਾ ਵੀ ਮਿਲਦੀ ਹੈ, ਉਹ ਧਨਾਢ ਵੀ ਹੋ ਜਾਂਦਾ ਹੈ, ਉਹ ਧਨ ਪੱਖੋਂ ਵੀ ਪ੍ਰਮਾਤਮਾ ਨੂੰ ਕੋਈ ਕਮੀ ਨਹੀਂ ਰਹਿਣ ਦਿੰਦਾ। ਅਗਲੇ ਬਚਨ ਵਿੱਚ ਕਹਿਣ ਲੱਗੇ ਹਿਰਦੇ ਬਸੈ ਪੂਰਨ ਗੁਰਮੰਤ, ਪਰ ਇਹ ਸਾਰਾ ਕੁਝ ਹੁੰਦਾ ਉਹਦੇ ਨਾਲ ਹੈ ਜਿਸ ਦੇ ਹਿਰਦੇ ਬਸੈ, ਜਿਸ ਦੇ ਦਿਲ ਦੇ ਵਿੱਚ, ਹਿਰਦੇ ਦੇ ਵਿੱਚ ਬਸ ਗਿਆ ਪੂਰਨ ਗੁਰਮੰਤ, ਪੂਰੇ ਗੁਰੂ ਦਾ ਮੰਤਰ। ਮੰਤਰ ਦਾ ਮਤਲਬ ਹੁੰਦਾ ਹੈ ਉਪਦੇਸ਼, ਸਿੱਖਿਆ। ਗੁਰੂ ਦੀ, ਪੂਰੇ ਗੁਰੂ ਦੀ ਸਿੱਖਿਆ ਜਿਸ ਮਨੁੱਖ ਦੇ ਦਿਲ ਵਿੱਚ ਵਸ ਗਈ, ਉਹ ਮਨੁੱਖ ਸਮਝ ਲਓ ਉਸ ਦਾ ਆਚਾਰ ਵਿਹਾਰ, ਆਚਰਨ, ਕਰਨੀ, ਸੋਭਾ ਸਾਰਾ ਕੁਝ ਉਸ ਨੂੰ ਪ੍ਰਾਪਤ ਹੋ ਗਿਆ, ਭਲਾ ਹੋ ਗਿਆ ਉਸ ਦਾ। ਅਖੀਰਲਾ ਬਚਨ ਇਸ ਪਦੇ ਦਾ ਸਤਿਗੁਰ ਜੀ ਫਰਮਾਨ ਕਰਦੇ ਹਨ, ਸਾਧ ਸੰਗ ਪ੍ਰਭ ਦੇਹੋ ਨਿਵਾਸ, ਸਰਬ ਸੂਖ ਨਾਨਕ ਪਰਗਾਸ। ਫਿਰ ਅਖੀਰ ਤੇ ਅਰਦਾਸ ਕੀਤੀ, ਇੱਕ ਬੇਨਤੀ ਕੀਤੀ ਉਸ ਅਕਾਲ ਪੁਰਖ ਦੇ ਚਰਨਾਂ ਵਿੱਚ, ਏ ਵਾਹਿਗੁਰੂ ਕਿਰਪਾ ਕਰੀਂ, ਸਾਧ ਸੰਗ ਪ੍ਰਭ ਦੇਹੋ ਨਿਵਾਸ। ਹੇ ਵਾਹਿਗੁਰੂ ਮੇਰਾ ਨਿਵਾਸ ਕਿੱਥੇ ਬਖਸ਼ ਦੇ? ਸਤ ਸੰਗ ਦੇ ਵਿੱਚ। ਮੈਨੂੰ ਸਤ ਸੰਗਤ ਦੇ ਲੜ ਲਾ, ਜਿੱਥੇ ਬੈਠ ਕੇ ਤੇਰਾ ਨਾਮ ਜਪਦੇ ਨੇ ਹੋਰ, ਉਹਨਾਂ ਦੇ ਵਿੱਚ ਮੈਂ ਵੀ ਬੈਠ ਕੇ ਤੇ ਮੈਂ ਵੀ ਜਪਣਾ ਸਿੱਖ ਜਾਵਾਂ, ਮੇਰੇ ਤੇ ਕਿਰਪਾ ਕਰ। ਸਾਧ ਸੰਗ ਪ੍ਰਭ ਦੇਹੋ ਨਿਵਾਸ, ਹੇ ਪ੍ਰਭੂ ਮੈਨੂੰ ਸਤ ਸੰਗਤ ਦਾ ਨਿਵਾਸ ਬਖਸ਼। ਤੇ ਅਖੀਰਲਾ ਬਚਨ ਕਹਿਣ ਲੱਗੇ, ਸਰਬ ਸੂਖ ਨਾਨਕ ਪ੍ਰਗਾਸ। ਇੱਥੇ ਪ੍ਰਗਾਸ ਸ਼ਬਦ ਦਾ ਮਤਲਬ ਹੈ ਸਾਰਾ ਕੁਝ ਪ੍ਰਗਟ ਹੋ ਜਾਣਾ। ਜਿਸ ਮਨੁੱਖ ਨੂੰ ਸਤ ਸੰਗਤ ਪ੍ਰਾਪਤ ਹੋ ਗਈ, ਫਿਰ ਕੀ ਹੋਏਗਾ? ਕਾਹਦਾ ਪ੍ਰਕਾਸ਼ ਉਹਦੇ ਅੰਦਰ ਹੋ ਜਾਏਗਾ? ਕਿਹੜੀਆਂ ਚੀਜ਼ਾਂ ਪ੍ਰਗਟ ਹੋ ਜਾਣਗੀਆਂ? ਸਤਿਗੁਰਾਂ ਨੇ ਆਖਿਆ ਸਰਬ ਸੁਖ, ਸਾਰੇ ਹੀ ਸੁੱਖ, ਕੋਈ ਇੱਕ ਅੱਧੇ ਦੀ ਗੱਲ ਹੀ ਨਹੀਂ ਕੀਤੀ, ਸਾਰਾ ਕੁਝ ਸਮੇਟ ਦਿੱਤਾ। ਕਹਿਣ ਲੱਗੇ ਸਾਰੇ ਤਰ੍ਹਾਂ ਦੇ ਸੁੱਖ ਜੋ ਤੈਨੂੰ ਚਾਹੀਦੇ ਨੇ ਉਹ ਸਭ ਕੁਝ ਤੇਰੇ ਅੰਦਰ ਪ੍ਰਗਟ ਹੋ ਜਾਣਗੇ, ਬਸ ਇੱਕ ਕੰਮ ਤੈਨੂੰ ਕਰਨਾ ਪਏਗਾ, ਸਾਧ ਸੰਗ ਪ੍ਰਭ ਦੇਹੋ ਨਿਵਾਸ। ਅਰਦਾਸ ਬੇਨਤੀ ਕਰਿਆ ਕਰ ਕਿ ਮੈਨੂੰ ਸਤ ਸੰਗਤ ਮਿਲ ਜਾਏ, ਮੈਨੂੰ ਤੇਰੇ ਚਰਨਾਂ ਦੀ ਓਟ ਮਿਲ ਜਾਏ।